ਉਹਨਾਂ ਨੇ ਉਹਨਾਂ ਦੇ ਅੱਖਾਂ ਬੰਦ ਹੁੰਦੀਆਂ ਸੀ ਤਾਂ ਵੀ ਉਹਨਾਂ ਦੇ ਹੱਥ ਪੈਰ ਚੱਲਦੇ ਰਹਿੰਦੇ ਸੀ, ਉਹ ਭਜਨ ਕਰਦੇ ਰਹਿੰਦੇ ਸੀ। ਅੱਖਾਂ ਖੋਲ੍ਹਣੀਆਂ ਨਹੀਂ, ਹਮੇਸ਼ਾ ਉਹਨਾਂ ਦੀ ਅੱਖਾਂ ਨੇਤਰ ਬੰਦ ਰੱਖਦੇ ਸੀ ਆਪਣੇ। ਜਦੋਂ ਕਿਸੇ ਨੇ ਆਵਾਜ਼ ਮਾਰਨੀ, ਉਹਨਾਂ ਨੇ ਇੱਕਦਮ ਜਾਗ ਜਾਣਾ। ਉਸ ਉਹਨੇ ਧਿਆਏ ਰੱਖਦੇ, ਧਿਆਂਦੇ ਸਨ ਉਹਨਾਂ ਨੂੰ। ਇਹੀ ਸਾਨੂੰ ਜੁਗਤੀ ਸਮਝਾ ਕੇ ਸਤਿਗੁਰੂ ਜੀ ਗਏ ਆ। ਅਸੀਂ ਕਲਗੀਧਰ ਪਾਤਸ਼ਾਹ ਦੇ ਉਪਾਸਕ ਹਾਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਪਾਸਕ ਹਾਂ। ਸਾਨੂੰ ਸਤਿਗੁਰੂ ਕਲਗੀਧਰ ਸਮਝਾ ਕੇ ਗਏ ਆ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਇਸ ਤੋਂ ਬਾਹਰ ਨਹੀਂ, ਇੱਥੋਂ ਕੁਛ ਨਹੀਂ, ਇੱਥੋਂ ਬਾਹਰ ਨਹੀਂ ਜਾਣਾ ਆਪਾਂ ਨੇ। ਸੰਤ ਜੀ ਮਹਾਰਾਜ ਮਹਾਂਪੁਰਖ ਕਹਿੰਦੇ ਜੀ, ਪ੍ਰਾਪਤੀਆਂ ਤੋਂ ਪ੍ਰਾਪਤ ਦੁਨਿਆਵੀ ਪਦਾਰਥ ਤਾਂ ਤੁਸੀਂ ਲੈ ਸਕਦੇ ਹੋ, ਪਰ ਜਿਹੜੀ ਆ ਰੂਹਾਨੀ ਜਿਹੜੀ ਗੱਲਾਂ ਨੇ ਉਹ ਗੁਰੂ ਤੋਂ ਮਿਲ ਸਕਦੀਆਂ, ਹੋਰ ਕਿਸੇ ਕੋਲ ਨਹੀਂ ਮਿਲ ਸਕਦੀਆਂ। ਪਦਾਰਥ ਤਾਂ ਅਸੀਂ ਲਈ ਰਹੇ, ਬੜੀ ਲਾਈਨਾਂ ਦੁਕਾਨਾਂ ਖੁੱਲ੍ਹ ਗਈਆਂ, ਹੁਣ ਫੋਟੋਆਂ ਦਾ ਜ਼ਮਾਨਾ ਆ ਗਿਆ, ਹੁਣ ਫਿਰ ਦੁਬਾਰਾ ਫੇਰ।